ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਆਪਣੇ ਵਾ ਬਾਈ ਆਇਆ ਗਿੰਦਾ, ਕੁੱਥਾ ਖੇੜੀ ਵਾਲਾ ਆਪਣਾ ਭਰਾ ਬਾਈ, ਛੋਟੇ ਹੁੰਦਿਆਂ ਦਾ ਯਾਰ ਹੈ ਆਪਣਾ ਬਾਈ। ਉਹ ਟਰੈਕਟਰ ਮਾਰਾ ਬਾਈ ਘਨੌਰ ਹਲਕੇ ਦਾ ਪਹਿਲਾ ਟਰੈਕਟਰ ਹੈ ਜਿਹੜਾ ਸ੍ਰੀ ਸੱਚਖੰਡ ਹਜੂਰ ਸਾਹਿਬ ਨੰਦੇੜ ਸਾਹਿਬ ਜਾ ਕੇ ਆਇਆ ਬਾਈ। ਬਹੁਤ ਕਰਮ ਵਾਲਾ ਟਰੈਕਟਰ ਹੈ ਬਾਈ ਉਹ ਮਾਰਾ, ਮੰਨਿਆ ਪਰਮੰਨਿਆ ਟਰੈਕਟਰ ਹੋ ਗਿਆ ਬਾਈ। ਕੋਈ ਨਹੀਂ ਅੱਜ ਤੱਕ ਗਿਆ ਹੈ, 100-100 ਕਿੱਲਿਆਂ ਵਾਲੇ ਮਾਲਕ ਬੈਠੇ ਆ, 10-10 ਟਰੈਕਟਰਾਂ ਵਾਲੇ ਬੈਠੇ ਆ, ਕਿਸੇ ਦਾ ਮਤਲਬ ਲੈ ਜਿਆ ਨਹੀਂ ਗਿਆ ਬਾਈ, ਉਹ ਟਰੈਕਟਰ ਜਾ ਕੇ ਆਇਆ। ਥਮੇ ਆਪ ਹਿਸਾਬ ਲਾ ਲਿਓ ਕਿੰਨੇ ਕਰਮ ਵਾਲਾ ਟਰੈਕਟਰ ਹੈ ਬਾਈ ਉਹ। ਆਪਾਂ ਕਰ ਰਹੇ ਹਾਂ ਬਾਈ ਆਪਣਾ ਕੱਲ੍ਹ ਵਾਲਾ ਖੇਤ ਲੇਜ਼ਰ। ਹਾਂਜੀ ਸਰ, ਕਿਆ ਹਾਲ ਚਾਲ ਹੈ?
ਐਨ ਵਧੀਆ ਬਾਈ।
ਚਲੋ ਬਾਈ, ਕਰੋ ਫਿਰ।
ਠੀਕ ਹੈ, ਠੀਕ ਹੈ।
ਬਾਈ ਆਪਣਾ ਪਰਲੇ ਖੇਤ ਹੋ ਰਹੀ ਹੈ ਗੰਨੇ ਦੀ ਟਰਾਲੀ ਲੋਡ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ। 855 ਧਿਆਨੇ ਵਾਲਾ ਆ ਗਿਆ। ਇਸ ਗੈਲ ਮੈਂ ਬੰਨਾਂ ਡੌਲਾਂ ਬਾਈ, ਘਾਰੇ ਘੂਰੇ ਪਏ ਵੇ ਨਾ, 2 ਸਾਲ ਬਾਅਦ ਖੇਤ ਵਾਹਿਆ ਆਪਾਂ ਨੇ ਉਹ। ਬਣੇ ਰਹੋ ਬਾਈ ਬਲੌਗ ਗੈਲ। ਆ ਗਏ ਬਾਈ ਆਪਾਂ ਖੇਤ ਆਪਣੇ। 2, 4, 6, 7, 8 ਗੇੜ ਲਾ ਕੇ ਲਿਆਇਆ ਬਾਈ ਬਚੀ। ਚਾਰ ਗੇੜ ਲਾ ਕੇ ਖੇਤ ਮਾ ਭਰੀ ਤੀ, 855 ਪਾਇਆ ਤਾ, 855 ਨਿਕਲੀ ਨਹੀਂ ਉੱਥੇ ਦੇ। ਫਿਰ ਇਹਨੇ ਕੱਲੇ ਨੇ ਕੱਢੀ ਐ। ਫਿਰ ਕੇਲਿਆਂ ਮਾ ਲਾਏ ਦੇ ਬਾਈ ਚਾਰ ਗੇੜ ਹੋਰ। ਆਪਾਂ ਹੈ ਨਹੀਂ ਤੇ ਉਰੇ ਅੱਜ, ਆਪਾਂ ਨਾ ਲੇਜ਼ਰ ਕਰਾ ਰਹੇ ਤੇ ਖੇਤ। ਸੁੱਖਾ ਆਪੇ ਕੱਢ ਲਿਆ ਡਰਾਈਵਰ ਬਾਈ, ਪੱਕਾ ਬੰਦਾ ਆਪਣਾ, ਐਨ ਓਕੇ ਰਿਪੋਰਟ ਹੈ। ਹੁਣ ਆਪਾਂ ਟੈਨਸ਼ਨ ਫ੍ਰੀ ਹੋ ਗਏ ਬਿਲਕੁਲ। ਸਵੇਰ ਦਾ ਇੱਧਰ ਹੀ ਅੱਜ ਟਰਾਲੀ ਭਰਾ ਰਿਹਾ। ਹੁਣ ਆ ਰਿਹਾ 855 ਲੈ ਕੇ, ਉਹ ਸਾਹਮਣੇ ਆ ਰਿਹਾ ਗੋਰੀ ਮਾ। ਪਹਿਲਾਂ ਖੇਤ ਮਾ ਲੱਦੀ, ਫਿਰ ਕੇਲਿਆਂ ਪਰ ਪਾਏ ਦੋ ਗੇੜੇ ਟਰਾਲੀ ਗੈਲ, ਇਹ ਤਿੰਨ ਗੇੜੇ ਉਰੇ ਪਾਵੇਂਗੇ। ਫਿਰ ਉਹ ਟਰਾਲੀ ਜਾਏਗੀ ਘਰਾਂ ਜਤਿੰਦਰ ਕੇ, ਉੱਥੇ ਖੜ ਜਾਏਗੀ ਜਾ ਕੇ। ਆਪਣੀ ਉਹ ਸਕੂਟਰੀ ਵੀ ਬਾਈ ਲੋ ਹੋ ਗਈ। ਬਾਕੀ ਆ ਰਿਹਾ ਸੁੱਖਾ, ਮਿਲਾਵਾਂ ਬਾਈ ਤੁਹਾਨੂੰ। ਲੈ ਬਾਈ, ਆ ਗਿਆ 855 ਆਪਣਾ। ਹਾਂਜੀ ਸੁੱਖੇ ਜੀ, ਚੱਲ ਪਏ, ਸੁਣਾ ਦੇ ਕੋਈ ਨਵੀਂ ਤਾਜੀ। ਬਾਈ ਜੱਗਿਆ ਦੂਈ ਟਰਾਲੀ ਲੈਣ 4511 ਵਾਲੀ। ਇਹ ਬਾਈ ਮੁੰਡਾ ਆਇਆ ਮੇਰੀ ਮੰਮੀ ਕੇ ਨਾਨਕਿਆਂ ਦੇ, ਮੇਰੇ ਮਾਮੇ ਪਾ ਰਹਾ ਇਹ ਮੁੰਡਾ। ਉਹ ਕੰਮ ਕਾਰ ਕਰਾਵਾ, ਟਰੈਕਟਰ ਟਰੂਕਟਰ ਚਲਾਈ ਜਾਂਦਾ, ਆਪਾਂ ਲਿਆਏ ਇਹਨੂੰ। ਇਹ ਆਪਣਾ ਬਾਈ ਟਰੈਕਟਰ ਟਰੂਕਟਰ ਉਹੀ ਚਲਾਏ ਕਰੇਗਾ, ਟਰੈਕਟਰ ਸਾਂਭੇ ਕਰੇਗਾ ਆਪਣੇ ਤਿੰਨੇ, ਇਹਨੂੰ ਜ਼ਿੰਮੇਵਾਰੀ ਦੇ ਦੇਣੀ ਹੈ ਸਾਰੀ। ਇਹ ਬਾਈ ਕੱਲ੍ਹ ਇਸਨੇ ਮਤਲਬ ਉੱਧਰ ਜੌਂਡੀਅਰ ਚਲਾਇਆ ਸਾਰਾ ਦਿਨ, ਅੱਜ ਸਵੇਰੇ ਟੈਲਰ ਮਾਰੇ ਆ ਉੱਥੇ ਜੌਂਡੀਅਰ ਗੈਲ ਸਾਰੇ ਖੇਤ ਮਾ। ਫਿਰ ਆਪਣਾ ਉਹ ਟਰਾਲੀ ਲੈ ਕੇ ਆ ਗਿਆ ਤੇ ਉਹ ਟਰਾਲੀ ਭਰਾ ਰਿਹਾ ਸਵੇਰ ਦਾ। ਹੁਣ ਮੈਂ ਰੋਟੀ ਰੂਟੀ ਦੁਪਹਿਰੇ ਭੇਜ ਦਿੱਤੀ ਤੀ, ਚਾਹ ਭੇਜ ਦਿੱਤੀ ਤੀ। ਚਲਾਂ ਬਾਈ ਆਪਾਂ ਪਰਾਂ, ਆਪਣਾ ਬੀਜ ਵੱਢ ਰਿਹਾ, ਉੱਥੇ ਦਿਖਾਵਾਂ ਬਾਈ ਤੁਹਾਨੂੰ। 13235 ਦਾ ਬੀਜ ਵੱਢ ਰਹੇ ਆ ਬੰਦੇ ਆਪਣੇ।
ਬਾਈ ਬਚੀ ਮਾ 855 ਤੇ ਵੱਧ ਜ਼ੋਰ ਹੈ ਮੇਰੇ ਹਿਸਾਬ ਗੈਲ। ਪਤਾ ਨਹੀਂ ਬਾਈ ਵੇਟ ਵੂਟ ਖਾਸਾ ਪੈ ਗਿਆ, ਨਾ ਖੜਾ ਹੋਇਆ ਬਾਈ। ਚਲਾਂ ਬਾਈ, ਦਿਖਾਵਾਂ ਤੁਹਾਨੂੰ ਆਪਣਾ ਬੀਜ ਵੱਢਦਾ। ਅੱਜ ਇਹ ਬੰਦਾ ਭੁੰਸਰ ਗਿਆ ਤਾ ਬਾਈ ਮੇਰੇ ਗੈਲ। ਇਹ ਬੰਦਾ ਔਖਾ ਲੱਗ ਗਿਆ, ਹੁਣ ਇਸਕਾ ਇਲਾਜ ਕਰਨਾ ਪੈਣਾ। हाँ भाई, मैं समोसे लेके आया, ਅੱਗੇ ਤੇ ਮੇਰੇ ਗੈਲ ਲੜਨ ਲੱਗ ਗਿਆ। कह रहा हमें ਟਰਾਲੀ ਪਾ ਨਹੀਂ ਰਹਿੰਦੇ हैं, यूं नहीं करते, फलाना नहीं करते। खिलाने का भी टाइम नहीं रहा भाई।
ऐसे हो जाता है कभी कभी।
ਆ ਗਏ ਬਾਈ ਆਪਾਂ ਖੇਤ। ਨਹੀਂ ਨਹੀਂ, ਟੈਨਸ਼ਨ ਫਰੀ ਰਹਿ। ਇੱਕ ਬੰਦੇ ਕੇ ਬਾਈ ਕੱਪੜੇ ਕੱਢੇ ਹੋਏ, ਕਹਾ ਮੇਰੀ ਵੀਡੀਓ ਨਾ ਬਣਾਈਂ, ਮੈਂ ਨਹੀਂ ਬਣਾਉਂਦਾ। और ਮਾਮਾ, ਵੱਢ ਰਹੇ ਆ ਬੀਜ। ਦੇਖੋ ਬਾਈ, 13-235 ਜੋ ਗੰਨਾ ਆਪਣੇ ਪਾਸ ਰਹਿ ਗਿਆ ਤਾ ਹੌਲਾ, ਆਪਾਂ ਇਸ ਮਾ ਦੇ ਵੱਢ ਰਹੇ ਆ ਬੀਜ। ਅੱਖ ਦੇਖੋ, ਕਿੱਡੀ ਕਿੱਡੀ ਅੱਖਾਂ ਇਹਨਾਂ ਦੇ। ਇਹ ਬਾਈ 4.5 ਕਿੱਲੇ ਲੱਗੇ ਆਪਣੇ 13-235 ਕੇ, 7.25 ਕਿੱਲੇ ਬੀਜेंगे ਆਪਾਂ 18-38 ਕੇ। ਯੋ ਦੇ ਕਿੱਡੀ ਕਿੱਡੀ ਅੱਖਾਂ ਬਾਈ ਲੱਗ ਗਈਆਂ ਜੰਮਣ। ਮਤਲਬ ਅੱਜ ਹੋ ਗਈ ਤਰੀਕ 30।
31 ਨੂੰ ਬੀਜेंगे।
31 ਨੂੰ ਕੱਲ੍ਹ ਨੂੰ ਬੀਜ ਦੇਂਗੇ ਇਸ ਨੂੰ। ਪਰ ਆਪਣਾ ਲੇਜ਼ਰ ਹੋ ਜਾਣਾ ਅੱਜ। ਲੇਜ਼ਰ ਦੇ ਬਾਅਦ ਉਹ ਟਰੈਕਟਰ ਟਰਾਲੀਆਂ ਭਰ ਕੇ ਆਪਣੇ ਹੋ ਜਾਏਂਗੇ ਸੈੱਟ, ਟਰਾਲੀਆਂ ਕੱਢ ਦੇਂਗੇ। ਉਹਦੇ ਬਾਅਦ ਪਾਵੇਂਗੇ ਆਪਾਂ ਇੱਕ ਮਾ ਰੋਟਾਵੇਟਰ, ਇੱਕ ਮਾ ਪਾਵੇਂਗੇ ਕਲਟੀਵੇਟਰ। ਮਾਰ ਕੇ ਦੂਹਰ ਕੇ ਕਲਟੀਵੇਟਰ, ਮਾਰ ਕੇ ਪਾੜ ਕੇ ਰੋਟਾਵੇਟਰ, ਸਵੇਰੇ ਗੇਰ ਕੇ ਰੇਹ, ਕੱਲ੍ਹ ਨੂੰ ਫਿਰ ਔਲੀਆਂ ਲੱਗ ਜਾਏਂਗੇ ਕੱਢਣ। ਕਿੰਨੀ ਪੁਲੀ ਹੋ ਗਈ? ਚਲੋ ਠੀਕ ਹੈ। ਆ ਗਏ ਤੇ ਬਾਈ ਆਪਾਂ, ਚੱਲ ਰਿਹਾ 855 4x4 ਆਪਣੇ ਭਰਾ ਗਿੰਦੇ ਦਾ। ਤਲਲਾ ਕਿੱਲਾ ਹੋ ਗਿਆ ਤਾ ਬਾਈ, ਉਹ ਗਬਲਾ ਕਿੱਲਾ ਹੋ ਗਿਆ, ਮੈਂ 1.5 ਕਿੱਲੇ ਮੈਂ ਪਾਇਆ ਹੁਣ, ਕਿੱਲਾ ਉੱਪਰ ਰਹਿ ਗਿਆ। ਇਹਦੇ ਬਾਅਦ ਮਤਲਬ ਉਸ ਤਰ੍ਹਾਂ ਨਹੀਂ ਹੁੰਦਾ ਬਾਈ, ਜ਼ੀਰੋ ਜ਼ੀਰੋ ਨਹੀਂ ਹੁੰਦਾ ਹੈਗਾ ਖੇਤ ਆਪਣਾ। ਇਸ ਤਰ੍ਹਾਂ ਪਲਾਉ ਨੇ ਡੂੰਘਾ ਡਾਂਗਾ ਕਰਿਆ ਵਾ, ਕਿਤੇ ਉੱਚਾ ਕਰਿਆ ਵਾ, ਮਤਲਬ ਉਹ ਸੈੱਟ ਹੋ ਜਾਏਗਾ, ਸਿੱਧਾ ਜਿਹਾ ਹੋ ਜਾਏਗਾ। ਮਤਲਬ ਕਹਿਣੇ ਦਾ ਭਾਵ ਹੈ ਵੀ ਸੁਹਾਗਾ ਨਾ ਮਾਰਿਆ, ਕਰਾ ਘੁਮਾ ਲਿਆ। ਬਾਈ ਜਦ ਮਰਜ਼ੀ ਫੋਨ ਕਰਦੇ ਵਿਚਾਰੇ ਨੂੰ, ਜਦੇ ਆ ਜਾ ਆਪਣੇ ਵਾ। ਮੋਗਲੀ ਦਾ ਵੀ ਫੋਨ ਆਇਆ ਤਾ, ਫੋਨ ਚੱਕਿਆ ਨਹੀਂ ਗਿਆ। ਮੋਗਲੀ ਦਾ ਤਾਂ ਮੈਂ ਮਾਰ ਕੇ ਜਾਵਾਂਗਾ। ਚੱਲ ਮੈਂ ਇਹਨੂੰ ਕਹਿ ਦਿੰਦਾ ਕੱਲ੍ਹ, ਫਿਰ ਔਖਾ ਜਿਹਾ ਹੋ ਜਾ ਦੋ ਬਸ ਹੈ। ਜਸਵੰਤ ਕਾ ਕਰਾ ਚੱਲ ਰਿਹਾ ਬਾਈ। ਬਾਈ ਇਸ ਪਾ ਦੋ ਕਰੇ ਹੈਂ, ਇੱਕ ਜਸਵੰਤ ਕਾ, ਇੱਕ ਐਗਰੀ ਜ਼ੋਨ ਕਾ। ਇੱਕ 855 ਨੂੰ ਚਲਾ, ਇੱਕ 9500 ਮੈਸੀ ਨੂੰ ਚਲਾ। ਟਰੈਕਟਰ ਕਾ ਬਾਈ ਨੂੰ ਸ਼ੁਰੂ ਤੇ ਚਾਅ ਹੋਏ ਕਰੇ ਦਾ, ਮਤਲਬ ਜਦ ਇਸ ਪਰ ਟਰੈਕਟਰ ਨਹੀਂ ਤਾ ਨਾ, ਮਤਲਬ ਉਹ ਆਪਣੇ ਪਾ ਆਏ ਕਰੇ ਦਾ ਬਾਈ, ਆਪਣੇ ਗੈਲੇ ਰਹੇ ਦਾ। ਆਪਣੇ ਟਰੈਕਟਰ ਸਾਰੀ ਸਾਰੀ ਰਾਤ ਟਰੈਕਟਰ ਚਲਾਈ ਜੇ ਦਾ। ਕਦੇ ਨਹੀਂ ਮਤਲਬ ਇੰਨਾ ਨਾ ਬਾਸੀ ਲਈ, ਨਾ ਥੱਕਿਆ। ਮਾੜਾ ਮੋਟਾ ਚਾਹ ਪਾਣੀ ਪੀ ਲਿਆ, ਸਰੀਰ ਕਾਇਮ ਸ਼ਾਇਮ ਕਰ ਲਿਆ, ਸਾਰੀ ਰਾਤ ਟਰੈਕਟਰ ਚਲਾਈ ਜਾਈਦਾ। ਮੇਰੇ ਭਾਈ ਗੈਲੇ ਆੜੀ ਦੀ ਕੀ।
ਜਿੱਦਣ ਬਾਈ ਮੇਰਾ ਭਰਾ ਕੀ ਡੈਥ ਹੋਈ ਹੈ, ਮਤਲਬ ਉਦਣ ਵੀ ਇਹਨੇ ਰਾਤ ਨੂੰ ਇਕੱਠੇ ਤੇ, ਇਕੱਠਿਆਂ ਨੇ ਇਹਨਾਂ ਨੇ ਪੈਗ ਪੁੱਗ ਲਾਏ ਆ। ਚਾਹ ਲਿਆਵਾਂ ਬਾਈ ਚੱਕ ਕੇ, ਬਾਈ ਜੋਗੀ ਚਾਹ ਮੰਗਾ ਰਿਹਾ। ਆਪਣੇ ਮਕਾਨ ਕੇ ਨੇੜੇ ਚੱਲ ਰਿਹਾ ਟਰੈਕਟਰ। ਸੋਹਣਾ ਲਗਾ ਬਾਈ 4x4 855। ਚਾਹ ਲਿਆਏ ਬਾਈ ਆਪਾਂ ਗਿੰਦੇ ਕੀ।
ਪਰਮਵੀਰ ਕਿ ਪਰਮਿੰਦਰ?
ਪਰਮਵੀਰ ਵੀ ਪਹੁੰਚ ਗਿਆ ਖੇਤ। ਹਰਵਿੰਦਰ ਕੌਰ ਭੰਗੂ ਵੀ ਆ ਗਿਆ। ਹਾਂਜੀ ਪੁੱਤ। ਹਰਵਿੰਦਰ ਕੌਰ ਭੰਗੂ ਆ ਗਏ ਬਾਈ, ਗੈਲ ਗੇੜਾ ਮਾਰਨ ਆਏ ਤੇ। ਇਸ ਤੋਂ ਬਾਅਦ ਬਾਈ ਆਪਣਾ ਉੱਪਰਲਾ ਡਾਬੜਾ ਰਹਿ ਗਿਆ ਕੱਲਾ, ਉੱਪਰਲਾ ਕਿੱਲਾ ਰਹਿ ਗਿਆ ਇੱਕ, ਇਹ ਵੀ ਲੱਗ ਗਿਆ ਸਿੱਧਾ ਹੋਣ। ਤੀਹਰ ਕਾ ਮਾਰ ਰਹੇ ਆ? ਤੀਹਰ ਕਾ ਕਿ ਦੂਹਰ ਕਾ? ਦੂਹਰ ਕਾ। ਲਾਗਾ ਲੁੱਗਾ ਸਮਾਰ ਕੇ ਭਰਦੀ, ਡੂੰਘੀ ਹੋਈ ਵੀ ਆ। ਪਲਾਉ ਨੇ ਕਰੀ ਵੀ ਆ। ਹੋ ਗਈ ਬਾਈ ਟਰਾਲੀ ਲੋਡ ਆਪਣੀ। 11 ਗੇੜ ਲੱਗ ਗਏ, ਚੱਲ ਪਿਆ 4511 ਘਰਾਂ ਨੂੰ। 855 ਲੈ ਕੇ ਆ ਰਿਹਾ ਡਾਕਟਰ। 11 ਗੇੜ ਲੱਗ ਗਏ ਬਾਈ, 300 ਕੁਆਂਟਲ ਗੰਨਾ ਹੋ ਗਿਆ। ਪੰਜ ਘੱਟ ਵੀ ਹੋ ਸਕਾ, ਪੰਜ ਵੱਧ ਵੀ ਸਕਾ। ਦੇਖ ਬਾਈ, ਟਾਇਰ ਨੇ ਜਮਾ ਨਹੀਂ ਦਬਦੇ ਅਪੋਲੋ ਵਾਲੇ। 40 ਪਾਉਂਡ ਹਵਾ ਕਰਾਈ ਵੀ ਐ ਇਸ ਮਾ, ਪਿਛਲੇ ਟਾਇਰਾਂ ਮਾ। ਬੰਦੇ ਲੰਘ ਗਏ ਆਪਣੇ ਮੋਟਰਸਾਈਕਲ ਲੈ ਕੇ। ਚਲਾਂ ਬਾਈ ਆਪਾਂ ਲੈ ਕੇ ਜੌਨ ਡੀਅਰ, ਖੜਾਵਾਂ ਬਾਈ ਕੇ ਘਰਾਂ। ਗਿੰਦੇ ਪਾ ਵੀ ਤੇਲ ਪਾਣਾ ਕਰੇ ਮਾ, ਫੋਨ ਆ ਰਿਹਾ ਉਹਕਾ। ਲਾ ਦਿਆ ਬਾਈ ਟਰਾਲਾ ਸੈੱਟ ਕਰਕੇ ਐਨ। ਇਹਨੂੰ ਟਰਾਲੀਆਂ ਲਾਵਾਂ ਸਾਈਡ ਮਾ। ਬਾਹਰ ਲਾ ਦੇ ਸੁੱਖੇ, ਉੱਥੇ ਲਾ ਦੇ ਬੈਗ। ਚਲਾਂ ਬਾਈ ਘਰਾਂ ਨੂੰ ਆਪਾਂ। ਆ ਗਏ ਬਾਈ ਘਰਾਂ ਆਪਾਂ ਆਪਣੇ। 855 ਲਾ ਦੇ ਅੰਦਰ, ਕਿੱਲਾ ਰਹਿ ਗਿਆ ਆਪਣਾ। ਜੋ 855 ਟੁੱਟ ਗਈ ਲਾਈਟ। ਜੋ ਦੇਖੋ ਕਿਆ ਕਰਿਆ, ਰੇਹ ਪਾਣ ਗਏ ਤੇ ਮਾਰੇ ਬੰਦੇ, ਉਹ ਲਿਫਟ ਵਾਲਾ ਡੱਬਾ ਜ਼ਿਆਦਾ ਚੱਕਦੇ ਆ, ਉਹਨੇ ਤੋੜ ਦੀ। ਗੱਡੀਆਂ ਖੜੀਆਂ ਬਾਈ ਦੋ ਸਵਿਫਟਾਂ, PB 23, PB 11। John Deere ਲਾ ਦੇ ਅੰਦਰ ਆਪਾਂ ਨੇ।
ਇੱਕ ਗਿਆ ਬਾਈ ਆਪਣਾ ਮਿੱਲ ਨੂੰ, 3630 4x4 driver ਭੇਜਿਆ ਹੁਣੇ। ਇੱਕ ਖੜਿਆ 855 ਬਾਈ ਆਪਣਾ ਇੱਧਰ ਧਿਆਨੇ ਵਾਲਾ, ਇਸ ਗੱਲ ਡੌਲਾਂ ਬੰਨੀ ਦੀਆਂ। ਟਰੈਕਟਰ 4x4 ਮਿੱਲ ਨੂੰ ਲੰਘ ਗਿਆ ਤਾ। ਜੌਂਡੀਅਰ ਤੇ ਆਪਣਾ 855 ਤੇ ਜਤਿੰਦਰ ਵਾਲਾ 4511, ਉਹ ਗੰਨਾ ਲੱਦ ਰਹੇ ਤੇ ਫਿਰ ਧਿਆਨੇ ਵਾਲਾ ਲਿਆਣਾ ਤਾ ਬਾਈ 855। ਇੱਧਰ ਖੜੇ ਆਪਣੇ ਪਲਾਓ, ਇੱਧਰ ਪਿਆ ਬੈੱਡ। ਬਾਈ ਅੱਜ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ, ਇਸ ਤਰ੍ਹਾਂ ਮੇਰਾ ਭਾਈ ਜਿਉਂਦਾ ਤਾ ਨਾ ਜਦ, ਇਸ ਤਰ੍ਹਾਂ ਆਪਣੇ ਵਿਹੜੇ ਮਾ ਗੱਡੀਆਂ, ਕਾਰਾਂ, ਬੁਲਟ, ਟਰੈਡ, 10-10 ਚੀਜ਼ਾਂ ਇਕੱਠੀਆਂ ਹੋ ਜੇ ਕਰਦੀਆਂ। ਮੇਰੇ ਪਾ ਨਾ ਸ਼ਾਇਦ ਇੱਕ ਦੋ ਫੋਟੋਆਂ ਪਈ ਹੋਈਆਂ ਵਿਹੜੇ ਦੀਆਂ, ਮੈਂ ਕਦੇ ਨਾ ਮਤਲਬ ਜ਼ਰੂਰ ਸ਼ੇਅਰ ਕਰਾਂਗਾ ਜਦ ਮੈਨੂੰ ਕਦੇ ਮਿਲੀਆਂ। 50-50 ਮਤਲਬ ਚੀਜ਼ਾਂ ਇਕੱਠੀ ਹੋ ਜੇ ਕਰਦੀਆਂ, 10-10 ਮੋਟਰਸਾਈਕਲ, ਗੱਡੀਆਂ, ਟਰੈਕਟਰ, ਟਰੈਕਟਰਾਂ ਕੋਈ ਅੰਤ ਨਹੀਂ ਰਹੇ ਕਰੇ ਦਾ। ਇੱਕ ਵਾਰੀ ਆਪਣਾ ਵਿਹੜਾ ਬਾਈ ਜਮਾਂ ਖਾਲੀ ਹੋ ਗਿਆ ਤਾ, ਇਹ ਪਰਮਾਤਮਾ ਦੀ ਕਿਰਪਾ ਗੈਲ, ਇੱਕ ਬੱਚਿਆਂ ਦੇ ਕਰਮ ਕਾ ਦੁਬਾਰਾ ਜਨਮਿਆ ਹਰੇਕ ਚੀਜ਼। ਬਾਕੀ ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ ਨਾਲ, ਧੰਨਵਾਦ ਬਾਈ।